ਲਵ।
ਹਾਂਜੀ।
ਚੱਲ ਬੇਟੇ, ਆਪਾਂ ਤੇਰੇ ਨਾਨਕੇ ਚੱਲ ਕੇ ਆਈਏ, ਗੱਡੀ ਕੱਢ ਲੈਂਦੇ।
ਬੁਲਟ ਤੇ ਵਗ ਜਾਂਦੇ ਆ, ਉਹਨਾਂ ਦੇ ਕਿਹੜਾ ਕੋਈ ਥਾਂ ਵਧੀਆ ਹੈਗੀ ਜਿੱਥੇ ਗੱਡੀ ਲੱਗ ਜੂਗੀ।
ਚੱਲ ਦੇਖ ਲੈ ਬੇਟੇ, ਜਿਵੇਂ ਸਾਨੂੰ ਠੀਕ ਲੱਗਦਾ, ਬੁਲਟ ਕੱਢ ਲੈ ਫਿਰ, ਬੁਲਟ ਤੇ ਚੱਲਦੇ ਆ।
ਬੁਲਟ ਜਾਣਾ ਪਊਗਾ, ਥਾਂ ਤਾਂ ਉਹਨਾਂ
ਹਾਂ, ਬਸ ਤੁਸੀਂ ਰੈਡੀ ਹੈਗੇ ਹੋ?
ਹਾਂ, ਬਸ ਮੈਂ ਬੁਲਟ ਕੱਢਦਾ ਜਾ ਕੇ ਆ ਜੀ।
ਠੀਕ ਹੈ ਬੇਟੇ, ਆ ਗਈ ਮੈਂ, ਕੱਢ ਲਓ ਤੁਸੀਂ ਬੁਲਟ।
ਖੁਸ਼ੀ, ਦੇਖੀ ਆਪਣੇ ਫਲਾਵਰ ਕਿੰਨੇ ਸੋਹਣੇ ਚੱਲ ਪਏ। ਕੋਈ ਆਇਆ ਪੁੱਤ, ਮੈਂ ਦੇਖ ਆਵਾਂ। ਪਤਾ ਨਹੀਂ ਕੌਣ ਆਇਆ ਹੈ। ਦੇਖਦੇ ਹਾਂ ਚਲੋ। ਲਵ ਵਰਗੇ ਆਏ ਨੇ।
ਮਾਮੀ ਨਮਸਤੇ।
ਨਮਸਤੇ ਬੇਟਾ, ਠੀਕ ਹੋ?
ਹਾਂਜੀ।
ਆ ਜਾ ਜੀ, ਨਮਸਤੇ ਜੀ, ਠੀਕ ਹੋ?
ਹਾਂਜੀ।
ਚਲੋ ਦੀਦੀ ਅੰਦਰ ਚਲੋ, ਮੈਂ ਆ ਗਈ, ਮੈਂ ਆ ਗਈ ਕੁੰਡੀ ਲਾ ਕੇ, ਚਲੋ ਅੰਦਰ।
ਸਤਿ ਸ਼੍ਰੀ ਅਕਾਲ। ਤੇ ਹੁਣ ਮੇਰੇ ਕੱਪੜੇ ਤੇ ਨਾ ਗੰਦੇ ਜਿਹੇ ਹੱਥ ਨਾ ਲਾ ਦੇ, ਗੰਦੇ ਹੱਥ ਲਾ ਤੇ ਲਵ, ਮੇਰੇ ਕੱਪੜੇ ਸਾਫ਼।
ਕੋਈ ਨਾ ਪੁੱਤ, ਬੂਆ ਦਾ ਕਮੀਜ਼ ਖਰਾਬ ਹੋ ਜੂ, ਚੱਲ ਇਹਨਾਂ ਨੇ ਹੱਥ ਲਾਏ।
ਮੰਮਾ, ਸਾਡੇ ਹੱਥ ਤੇ ਕਿਹੜਾ ਮਿੱਟੀ ਲੱਗੀ ਸੀ? ਭੂਆ ਨੇ ਪਾਡੀ ਕਰ ਲੋ ਮੰਮਾ।
ਪੁੱਤ ਕੋਈ ਨਾ, ਬੂਆ ਗਏ ਤਾਂ ਇੱਥੋਂ ਹੀ ਆ, ਗੱਲ ਕਰ, ਹੁਣ ਪਾਡੇ ਜੇ ਬਣ ਗਏ। ਚੱਲ ਕੋਈ ਨਾ ਪੁੱਤ, ਤੁਸੀਂ ਖੇਡ ਲਓ, ਠੀਕ ਹੈ? ਮੈਂ ਬੂਆ ਵਰਗਿਆਂ ਕੋਲੇ ਜਾਂਦੀ ਹਾਂ। ਬੈਠੋ ਦੀਦੀ।
ਭਾਬੀ, ਮੈਂ ਤਾਂ ਨਹੀਂ ਇੱਥੇ ਬੈਠ ਸਕਦੀ ਗੀ। ਇਹ ਜਿੱਦਾਂ ਦੀਆਂ ਚਾਦਰਾਂ ਨਹੀਂ ਤੁਹਾਡੇ, ਮੈਨੂੰ ਚੇਅਰ ਦੇ ਦਿਓ, ਚੇਅਰ ਹੈਗੀ ਆ ਤੁਹਾਡੇ?
ਹਾਂਜੀ, ਮੈਂ ਚੇਅਰ ਲਿਆ ਦਿੰਦੀ ਹਾਂ। ਐਂ ਕਰੋ ਫਿਰ ਦੀਦੀ, ਇੱਧਰ ਹੀ ਆ ਜਾਓ ਸੋਫੇ ਤੇ, ਸੋਫੇ ਤੇ ਆ ਜਾਓ, ਆ ਜਾਓ ਸੋਫੇ ਤੇ ਆ ਜਾਓ। ਇੱਥੇ ਬਹਿ ਜਾਓ ਦੀਦੀ।
ਉਹ ਮੰਮੀ, ਹਾਲ ਤਾਂ ਸੋਫਿਆਂ ਦਾ ਵੀ ਚਾਦਰ ਵਾਲਾ ਹੀ ਹੈ।
ਚਲ ਕੋਈ ਨਹੀਂ ਬੇਟੇ, ਆਪਾਂ ਕਿਹੜਾ ਬਾਹਲੀ ਦੇਰ, ਅੱਧਾ ਘੰਟਾ ਰੁਕਾਂਗੇ ਫਿਰ ਚੱਲ ਜਾਵਾਂਗੇ।
ਪਤਾ ਕੀ ਗੱਲ ਹੈ ਦੀਦੀ, ਉਹ ਫਿਰ ਬੱਚੇ ਛੋਟੇ ਨੇ ਨਾ, ਫਿਰ ਤੁਹਾਨੂੰ ਪਤਾ ਸਾਫ਼ ਥਾਂ ਨੂੰ ਵੀ ਫਿਰ ਖੇਡਦੇ ਖੇਡਦੇ ਗੰਦਾ ਕਰ ਦਿੰਦੇ ਨੇ। ਛੋਟੇ ਬੱਚਿਆਂ ਕਰਕੇ ਬਸ ਐਂ ਹੋ ਜਾਂਦਾ ਹੈ। ਲਓ ਲਵ, ਪਾਣੀ ਲੈ ਲਓ ਬੇਟੇ।
ਆ ਗਲਾਸ ਕਿਵੇਂ ਅੱਡਦੇ ਆ ਦੋਨੇ?
ਬੇਟੇ ਪਾਣੀ ਨਹੀਂ ਪੀਣਾਗਾ, ਆ ਲਓ ਦੀਦੀ, ਤੁਸੀਂ ਵੀ ਲੈ ਲਓ।
ਹੈ ਨਹੀਂ ਸੀਗੇ ਇੱਕੋ ਜਿਹੇ ਗਲਾਸ ਜਿਸ ਨੂੰ ਵੀ ਤੁਸੀਂ ਜਿਹੜੇ ਵੀ ਤੁਹਾਡੇ ਆਉਂਦੇ ਆ ਐਂ ਪਾਣੀ ਦੇ ਦਿੰਦੇ ਹੋ ਰਿਸ਼ਤੇਦਾਰਾਂ ਨੂੰ?
ਨਹੀਂ ਦੀਦੀ, ਤੂੰ ਘਰ ਦੀ ਧੀ ਦਾ ਤਾਂ ਕੀ ਹੁੰਦਾ ਗਾ, ਮੈਂ ਤਾਂ ਲਿਆਤੀ।
ਘਰ ਦੀ ਧੀ ਦਾ ਮੇਰਾ ਤਾਂ ਚਲੋ ਕੋਈ ਗੱਲ ਨਹੀਂ, ਮੰਨ ਲੈਣੀ ਅਸੀਂ ਤੁਹਾਡੀ, ਪਰ ਆਹ ਬੱਚੇ ਅੱਜ ਕੱਲ੍ਹ ਪਤਾ ਸਾਨੂੰ ਪੂਰਾ ਸਟੈਂਡਰਡ ਭਾਲਦੇ ਨੇ, ਘਰੇ ਜਾ ਕੇ ਕਹਿੰਦੇ ਆ ਵੀ ਮਾਮੇ ਕੇ ਅੱਡੋ ਅੱਡ ਦੇ ਗਲਾਸ ਨੇ, ਮੈਨੂੰ ਸੁਣਨਾ ਪੈਂਦਾ ਭਾਬੀ, ਮੈਂ ਸੁਣ ਨਹੀਂ ਸਕਦੀ।
ਚਲੋ ਕੋਈ ਨਾ ਦੀਦੀ, ਮੈਂ ਅੱਗੇ ਤੋਂ ਧਿਆਨ ਰੱਖੂੰਗੀ। ਉਹ ਤਾਂ ਐ ਹੁੰਦਾ ਵੀ ਚੱਲ ਆਪਦੇ ਘਰ ਦੀ ਧੀ ਦਾ ਤਾਂ ਕੀ ਹੁੰਦਾ। ਮੈਂ
ਚਲੋ ਨਹੀਂ ਪੀਣਾ ਤਾਂ ਬੇਟੇ ਰੱਖ ਦੋ।
ਪਾਣੀ ਤਾਂ ਪੀ ਲਓ ਦੀਦੀ, ਫਿਰ ਅੱਡ ਦੇ ਗਲਾਸਾਂ 'ਚ ਪਾਣੀ ਤਾਂ ਉਹੀ ਆ, ਇੱਕੋ ਜਿਹਾ ਹੀ ਹੁੰਦਾ ਪਾਣੀ ਤਾਂ।
ਇਹ ਨਾ ਇਹਨਾਂ ਨੂੰ ਆਦਤ ਹੈਗੀ ਭਾਬੀ, ਕੰਚ ਦੇ ਗਲਾਸਾਂ 'ਚ ਪੀਂਦੇ ਆ ਪਾਣੀ। ਤੇਰੀ ਮੰਮ- ਮਾਮੀ ਨੂੰ ਤਾਂ ਦੇਖੀ ਇੰਨੀ ਵੀ ਅਕਲ ਨਹੀਂ ਹੈਗੀ ਵੀ ਪਾਣੀ ਕੰਚ ਆਹ ਸਟੀਲ ਦੇ ਗਲਾਸਾਂ 'ਚ ਨਹੀਂ ਲਿਆਉਂਦੇ ਹੁੰਦੇ, ਅੱਡੋ ਅੱਡ ਦੇ ਗਲਾਸਾਂ 'ਚ ਲਿਆਈ। ਨਾਲੇ ਪੁੱਤ ਟਰਾਈ 'ਚ ਧਰ ਕੇ ਲਿਆਉਂਦੇ ਹੁੰਦੇ ਆ ਹਨਾ, ਪਲੇਟ ਦੇ ਵਿੱਚ ਹੀ ਗਲਾਸ ਧਰ ਲਿਆਉਂਦੇ ਉਹਨਾਂ ਨੂੰ।
ਅਕਲ ਹੀ ਨਹੀਂ ਭੋਰਾ ਵੀ।
ਚੱਲ ਕੋਈ ਨੀ ਬੇਟੇ,
ਉਹ ਤਾਂ ਆਪਦੇ ਵਾਂਗੂ ਸਮਝਦੀ ਆ ਕਿ ਹਾਂ ਬਈ ਅਸੀਂ ਗੰਦ 'ਚ ਰਹਿੰਦੇ ਹਾਂ, ਇਹ ਵੀ ਗੰਦ 'ਚ ਰਹਿ ਪੈਣਗੇ।
ਆਪਾਂ ਰਹਿ ਨਹੀਂ ਨਾ ਸਕਦੇ।
ਪਤਾ ਤਾਂ ਲੱਗਦਾ ਨਹੀਂ ਉਹਨੂੰ ਕੁਛ।
ਲਓ ਦੀਦੀ ਚਾਹ।
ਭਾਬੀ ਜੀ, ਅਸੀਂ ਤਾਂ ਚਾਹ ਪੀਂਦੇ ਨਹੀਂ ਹੈਗੇ ਗੇ।
ਕਿਉਂ ਦੀਦੀ?
ਮੈਂ ਤਾਂ ਕੌਫੀ ਪੀਉਂਗੀ, ਇਹ ਤਾਂ ਮੈਨੂੰ ਲੱਗਦਾ ਕੌਫੀ ਵੀ ਨਹੀਂ ਪੀਂਦਾ।
ਮੈਂ ਤਾਂ ਕੋਲਡ ਡਰਿੰਕ ਪੀਂਦਾ ਹੁੰਦਾ, ਐਸਾ ਇਹ ਪੀਤੀ ਨਹੀਂ ਕਦੇ ਚਾਹ ਤਾਂ।
ਅੱਛਾ, ਚਲੋ ਕੋਈ ਨਾ ਦੀਦੀ।
ਨਾਲੇ ਬਾਕੀ ਚਾਹ ਨਾਲ ਸਟੈਂਡਰਡ ਵੀ ਘੱਟ ਜਾਂਦਾ ਨਾ।
ਕਹਿੰਦਾ ਵੀ ਮੇਰਾ ਰੰਗ ਕਾਲਾ ਹੋ ਜਾਊਗਾ, ਮੈਂ ਨਹੀਂ ਚਾਹ ਪੀਂਦਾ ਗਾ।
ਚਲੋ ਕੋਈ ਨਾ ਦੀਦੀ, ਬੱਚੇ ਪੀ ਲੈਣਗੇ।
ਠੀਕ ਹੈ।
ਦੇਵੀ ਲਓ ਪੁੱਤ, ਚਾਹ ਪੀ ਲਓ।
ਬੱਚੇ ਉਰੇ ਆਇਓ, ਤੁਹਾਡੀ ਮੰਮਾ ਕਿੱਥੇ ਬੇਟੇ?
ਬੂਆ, ਤੁਸੀਂ ਕਾਫੀ ਪੀਣੀ ਸੀ ਨਾ, ਤਾਂ ਕਰਕੇ ਮੰਮਾ ਦੁੱਧ ਲੈਣ ਗਏ ਹੈਗੇ। ਜੇ ਦੁੱਧ ਥੋੜਾ ਜਿਹਾ ਹੀ ਸੀਗਾ, ਉਹਦੀ ਮੰਮਾ ਨੇ ਚਾਹ ਬਣਾ ਲਈ, ਤੁਸੀਂ ਉਹ ਪੀਤੀ ਨਹੀਂ। ਬੂਆ, ਇੱਕ ਗੱਲ ਪੁੱਛਾਂ?
ਹਾਂ ਪੁੱਤ, ਪੁੱਛ ਬੇਟੇ।
ਤੁਹਾਡੀ ਚਾਹ ਗਲ 'ਚ ਅੜ ਜਾਂਦੀ ਹੈਗੀ।
ਖੁਸ਼ੀ, ਮੈਂ ਤੇਰੀ ਸਾਲੀ ਲੱਗਦੀ ਹਾਂ, ਮੈਨੂੰ ਮਜ਼ਾਕ ਕਰਦੀ ਆ? ਹੂੰ।
ਮੈਂ ਕਿਹਾ ਦੇਖ ਲਾ ਵੀ ਦੀਦੀ ਨੇ ਕਿੰਨੀ ਬੇਇੱਜ਼ਤੀ ਕਰਾ ਰੱਖੀ ਹੈ। ਬੱਚਾ ਸਾਰੀ ਗੱਲ ਜਾ ਕੇ ਦੱਸੂਗਾ ਵੀ ਮਾਮੀ ਕੇ ਦੁੱਧ ਨਹੀਂ ਸੀ। ਧੀਆਂ ਤਾਂ ਸੌ ਸੌ ਪਰਦੇ ਰੱਖਦੀਆਂ ਮਾਂ ਪਿਓ ਦੇ, ਤੇ ਇੱਕ ਸਾਡੀ ਹੈ ਜਿਹਨੇ ਜਮੀ ਜਲੂਸ ਕਢਾ ਰੱਖਿਆ ਹੈ। ਪਹਿਲਾਂ ਗਲਾਸਾਂ ਪਿੱਛੇ ਜਲੂਸ ਕਢਾਤਾ ਆਪਦੇ ਬੱਚੇ ਮੂਹਰੇ। ਚਲ ਕੋਈ ਨਾ, ਕੀ ਕਰੀਏ, ਕਿਹੜਾ ਜ਼ੋਰ ਹੈ। ਰੱਬ ਜਿੱਦੇ ਚੰਗੇ ਦਿਨ ਲਿਆਊਗਾ ਉਹਦੇ ਅਗਲਾ ਆਪੇ ਹੀ ਹਟ ਜਾਂਦਾ ਹੈ। ਖੇਡੀ ਜਾਂਦੇ ਪੁੱਤ? ਖੇਡ ਲਓ, ਖੇਡ ਲਓ। ਲਓ ਦੀਦੀ, ਲੈ ਲਓ ਕੌਫੀ।
ਲਵ, ਲੈ ਲੈ ਕੌਫੀ ਬੇਟਾ।
ਕੌਫੀ ਪੀਂਦੇ ਨਹੀਂ ਹੁੰਦਾ, ਤੁਹਾਨੂੰ ਪਤਾ ਤਾਂ ਹੈਗਾ।
ਦੀਦੀ, ਮੇਰੇ ਤਾਂ ਦਿਮਾਗ ਚੋਂ ਗੱਲ ਨਿਕਲ ਗਈ। ਪੁੱਤ ਫਿਰ ਲਿਆ ਦਿੰਨੀ ਆ ਮੈਂ, ਕੀ ਪੀਣਾ?
ਕੋਲਡ ਡਰਿੰਕ ਪੀਂਦਾ, ਮੈਨੂੰ ਕੋਕ ਲਿਆ ਦਿਓ।
ਚੱਲ ਕੋਈ ਨੀ ਲਵ, ਚੁੱਪ ਕਰ ਜਾ, ਘਰੇ ਜਾ ਕੇ ਪੀ ਲਾਂਗੇ। ਭਾਬੀ ਪਿਆ ਫਰਿੱਜ ਚ ਵਾਧੂ, ਇਹ ਤਾਂ ਹੀ ਮੈਂ ਲੈਂਦਾ।
ਨਹੀਂ, ਮੈਂ ਲਿਆ ਦਿੰਨੀ ਆ।
ਨਹੀਂ ਨਹੀਂ, ਕੋਈ ਨੀ।
ਮੇਰੇ ਨਾ ਦਿਮਾਗ ਚੋਂ ਗੱਲ ਨਿਕਲ ਗਈ ਵੀ।
ਬੂਆ ਡਿੱਗ ਗਈ, ਬੂਆ ਡਿੱਗ ਗਈ, ਬੂਆ ਡਿੱਗ ਗਈ। ਆਸੇ ਮੰਮਾ, ਬੂਆ ਮੰਮੀ। ਹਾਂ।
ਆ ਕੀ ਹੋ ਗਿਆ ਤੇਰੀ ਭੂਆ ਨੂੰ, ਕਿਉਂ ਖਿੱਚੀ ਜਾਂਦੇ ਹੋ? ਪਰੇ ਹੋ ਲੈ, ਮੈਂ ਚੱਕਾਂ, ਪਰੇ ਹੋ ਜਾਓ। ਆ ਕੋਲ ਤੇ ਇੱਧਰ ਗਈ ਚਾਲੀ ਦੀ ਲੈ ਉੱਪਰ ਪੜਨਾ ਤਾਂ ਇੱਥੇ ਹੀ ਰਹਿ ਗਿਆ। ਲਓ ਦੀਦੀ, ਖੜੇ ਹੋ ਜਾਓ, ਆਹ ਕੀ ਕਰ ਲਿਆ?
ਆਏ ਆ ਭਾਬੀ, ਤੁਹਾਡੇ ਕਹਿ ਦੀਆਂ ਪੌੜੀਆਂ ਨੀ, ਮੇਰੇ ਤਾਂ ਪੈਰ ਤਿਲਕ ਕੇ ਡਿੱਗ ਗਈ ਮੈਂ ਤਾਂ।
ਖੜੇ ਹੋ ਜਾਓ। ਚੱਲ ਕੋਈ ਨਾ ਦੀਦੀ, ਜਿਹੜਾ ਕੁਛ ਕਹਿਣਾ ਖੜੇ ਹੋ ਕੇ ਕਹਿ ਲਿਓ।
ਆਈ ਆਈ, ਮੈਂ ਤਾਂ ਗੋਡੇ ਤੇ ਸੱਟ ਵੱਜੀ ਕਿਹੜੀ ਭੈਣੇ, ਤੁਹਾਡੇ ਕਹਿ ਦੀਆਂ ਪੌੜੀਆਂ ਪੈਰ।
ਖੜੇ ਹੋ। ਕਿਹੜਾ ਪਤਲੀ ਜੀ ਹੈ। ਚੱਲ ਕੋਈ ਨਾ, ਆ ਜਾਓ, ਉੱਪਰ ਆ ਜਾਓ। ਪੁੱਤ, ਤੇਰੀ ਬੂਆ ਦੀਆਂ ਐਨਕਾਂ ਚੱਕ ਕੇ ਲਿਆਓ ਵਿਚਾਰੀ ਦੀਆਂ।
ਆਈ ਪੈਰ।
ਚਲੋ ਕੋਈ ਨੀ, ਚਲੋ ਚਲੋ।
ਆਈ ਲੰਘ, ਮੈਂ ਤਾਂ ਡਿੱਗ ਗਈ।
ਅੰਦਰ ਆ ਜਾਓ, ਇੱਥੇ ਪੈ ਜਾਓ, ਪੈ ਜਾਓ।
ਕਿੱਥੋਂ ਡਿੱਗ ਗਏ?
ਆਹ ਪੌੜੀਆਂ ਤੋਂ ਡਿੱਗ ਗਿਆ ਪੁੱਤ, ਪੌੜੀਆਂ ਤੋਂ ਪੈਰ ਫਿਸਲ ਗਿਆ। ਆਈ
ਪੌੜੀਆਂ ਕਿਹੜਾ ਚੱਜ ਦੀ ਇਹਨਾਂ ਦੀ, ਦੇਖ ਕੇ ਉਤਰਨਾ ਸੀ।
ਮੈਨੂੰ ਕੀ ਪਤਾ ਸੀ।
ਚੱਲ ਕੋਈ ਨਾ ਦੀਦੀ, ਬਾਹਲੀ ਸੱਟ ਤਾਂ ਨਹੀਂ ਵੱਜੀ? ਲੈ ਆ, ਠੀਕ ਕਰਕੇ ਲਾ ਲਾ ਤੂੰ। ਐਂ ਕਹਿੰਦੀ ਐ ਵੀ ਉਹੀ ਭਤੀਜੀਆਂ ਨੇ ਜਿਹੜੀਆਂ ਭੱਜ ਭੱਜ ਕੇ ਜਾ ਕੇ ਆਪਦੀ ਭੂਆ ਦੀਆਂ ਲੱਤਾਂ ਘੁੱਟਣ ਲੱਗ ਗਈਆਂ ਤੇ ਮੁੰਡਾ ਬੈਠਾ ਫੋਨ ਛੇੜੀ ਜਾਂਦਾ। ਬਾਹਲੇ ਵੱਡੇ ਸੰਸਕਾਰਾਂ ਵਾਲਾ, ਵਧੀਆ ਵਾਲਾ। ਮਾਂ ਦੀ ਕਰਦਾ ਨਾ ਸੇਵਾ ਵੀ ਮੇਰੀ ਮਾਂ ਡਿੱਗ ਗਈ। ਇੱਕ ਬੋਲਣਾ ਹੀ ਆਉਂਦਾ ਗਾ। ਬਗਾਨੇ ਧੀ ਪੁੱਤ ਨੂੰ ਅਗਲਾ ਜਰਕਦੇ ਨੇ ਕਹਿ ਦਿੰਦਾ ਵੀ ਇਹ ਤਾਂ ਲਿਬੜੇ ਜਿਹੀ ਆਈ ਆ ਵਾ। ਹਾਂਜੀ ਪ੍ਰੀਤੀ, ਕਿਵੇਂ ਹੋ? ਵਧੀਆ ਬਾਈ ਮੈਂ ਵੀ। ਮੈਂ ਨਾ ਐਂ ਕਹਿੰਦੀ ਸੀ ਬਾਈ ਬਣ ਕੇ, ਤੂੰ ਬਾਜ਼ਾਰ ਗਈ ਹੋਈ ਐ, ਮੇਰੀ ਨਾ ਨਣਦ ਆਈ ਹੈਗੀ ਤੇ ਮੈਨੂੰ ਪਨੀਰ ਲਿਆ ਦੇਂਗੀ ਆਉਂਦੇ ਹੋਏ? ਹਾਂ, ਪੈਸੇ ਬਈ ਮੈਂ ਤੈਨੂੰ ਇੱਕ ਦੋ ਦਿਨ ਰੁਕ ਕੇ ਦੇ ਦੂੰਗੀ। ਹਾਂ, ਐਂ ਤਾਂ ਕੋਈ ਗੱਲ ਨਹੀਂ, ਬਸ ਮੈਂ ਦੇ ਦੂੰਗੀ ਇੱਕ ਦੋ ਦਿਨਾਂ 'ਚ। ਉਹ ਨਾ ਬਿਨਾਂ ਦੱਸਿਆ ਆ ਗਏ, ਫਿਰ ਹੁਣ ਮੇਰੇ ਕੋਲੇ ਪੈਸੇ ਹੀ ਨਹੀਂ ਸੀ ਘਰੇ ਤੇ ਮੈਂ ਕਿਹਾ ਚੱਲ ਮੈਂ ਪ੍ਰੀਤੀ ਨੂੰ ਕਹਿਣੀ ਹੈ। ਹੂੰ, ਕੋਈ ਨਾ, ਐਂ ਕਰੀ ਸੌ ਕੁ ਦਾ ਲਿਆ ਦੇ, ਦੋਨਾਂ ਜਾਣਿਆਂ ਨੂੰ ਬਣਾ ਦੂੰਗੀ ਮੈਂ, ਆਪਦਾ ਤਾਂ ਕੀ ਹੁੰਦਾ ਹਨਾ। ਹੂੰ, ਸੌ ਦਾ ਬਹੁਤ ਹੈ। ਠੀਕ ਹੈ ਵੀਰੇ, ਠੀਕ। ਚੱਲ ਸਬਜ਼ੀ ਤਾਂ ਵਧੀਆ ਬਣ ਗਈ, ਆਟਾ ਗੁੰਨ ਲਿਆ। ਚੱਲ ਹੁਣ ਮੈਂ ਪੁੱਛ ਕੇ ਆਉਣੀ ਆ ਰੋਟੀ ਕਦੋਂ ਕੁ ਲੱਗਾ, ਆ ਕੇ ਰੋਟੀ ਬਣਾ ਦੂੰ। ਦੀਦੀ, ਤੁਸੀਂ ਹੱਥ ਧੋ ਲੈਂਦੇ, ਮੈਂ ਰੋਟੀ ਪਾ ਲਿਆਵਾਂ ਫਿਰ।
ਕੀ ਬਣਾਇਆ ਭਾਬੀ?
ਮਟਰ ਪਨੀਰ ਬਣਾਇਆ ਦੀਦੀ।
ਨਹੀਂ ਬੇਟੇ।
ਮੈਂ ਤਾਂ ਖਾਂਦਾ ਨਹੀਂ ਰੋਟੀ ਤਾਂ।
ਕਿਉਂ?
ਦੀਦੀ, ਮੈਂ ਹੁਣ ਤੁਹਾਡੇ ਲਈ ਬਣਾਇਆ ਸਪੈਸ਼ਲ।
ਤੂੰ ਬਾਹਰ ਖਾ ਜਾਂਗੇ ਯਾਰ, ਉਹ ਨਹੀਂ ਖਾਂਦੇ।
ਬਣਾ।
ਹੋਟਲ ਤੋਂ ਖਾ ਜਾਂਗੇ ਯਾਰ।
ਚੱਲ।
ਬੇਟੇ, ਮੈਂ ਤਾਂ ਇੰਨੀ ਰੀਝ ਨਾਲ ਬਣਾਇਆ ਸੀਗਾ, ਹੁਣ ਦੀਦੀ ਤੁਹਾਡੇ ਵਾਸਤੇ ਸਪੈਸ਼ਲ, ਸਾਡੇ ਵਾਸਤੇ ਤਾਂ ਸੁਬਾਹ ਦੀ ਸਬਜ਼ੀ ਪਈ ਸੀ। ਮੈਂ ਕਿਹਾ ਚਲੋ ਦੀਦੀ ਵਰਗੇ ਖਾ ਲੈਣਗੇ।
ਚੱਲ ਫਿਰ ਤੁਸੀਂ ਐਂ ਕਰਿਓ ਭਾਬੀ, ਤੁਸੀਂ ਸ਼ਾਮ ਨੂੰ ਖਾ ਲਿਓ, ਨਾਲੇ ਬੱਚੇ ਖਾ ਲੈਣਗੇ, ਅਸੀਂ ਤਾਂ ਬਾਹਰ ਖਾ ਲਾਂਗੇ, ਅਸੀਂ ਤਾਂ ਹੁਣ ਜਾਣਾ ਹੈ, ਜਾਈਏ ਫਿਰ ਅਸੀਂ। ਭਾਬੀ ਫਿਰ ਆਏ ਆ ਨਾ, ਮਟਰ ਪਨੀਰ ਰੋਜ਼ ਖਾਂਦੇ ਆ, ਬੱਚੇ ਖਾਂਦੇ ਨਹੀਂ ਬਾਰ ਬਾਰ, ਇਹਨਾਂ ਦਾ ਦਿਲ ਨਹੀਂ ਕਰਦਾ।
ਚਲੋ ਕੋਈ ਨਾ ਦੀਦੀ, ਠੀਕ ਹੈ।
ਅਸੀਂ ਬਾਹਰ ਖਾ ਜਾਂਗੇ, ਰੈਸਟੋਰੈਂਟ 'ਚ ਖਾ ਲਾਂਗੇ ਫਿਰ ਨਾ ਬੇਟਾ।
ਮਟਰ ਪਨੀਰ ਤਾਂ ਸਾਡੇ ਵਾਸਤੇ ਆਮ ਤਾਂ ਹੈਗੀ ਹੈ।
ਚਲੋ ਕੋਈ ਨਾ ਬੇਟਾ, ਤੁਹਾਡੀ ਮਰਜ਼ੀ।
ਅੱਕੇ ਪਏ ਤਾਂ ਖਾ ਖਾ ਕੇ।
ਕੋਈ ਨਾ ਪੁੱਤ।
ਭਾਬੀ ਮੇਰੀ ਗੱਲ ਸੁਣਿਓ, ਤੁਸੀਂ ਮੇਰੇ ਤੋਂ ਕਿੰਨੇ ਸਾਲ ਛੋਟੇ ਹੋਵੋਗੇ?
ਹਾਂਜੀ। ਮੈਂ ਦੀਦੀ ਹੋਊਂਗੀ ਸੱਤ ਅੱਠ ਸਾਲ।
ਹੈ ਤਾਂ ਤੁਸੀਂ ਮੇਰੇ ਤੋਂ ਛੋਟੇ ਹੋ ਨਾ, ਦੇਖਣ 'ਚ ਤੁਸੀਂ ਕਿੱਡੇ ਵੱਡੇ ਲੱਗਦੇ ਹੋ ਮੇਰੇ ਤੋਂ।
ਉਹ ਦੀਦੀ, ਜਿਹੜੀ ਗੱਲ ਤੁਸੀਂ ਮੈਨੂੰ ਕਹਿੰਦੇ ਹੋ ਉਹਦਾ ਨਾ ਇਹ ਕਾਰਨ ਹੈ ਵੀ ਤੁਹਾਨੂੰ ਕਿਸੇ ਗੱਲ ਦਾ ਫਿਕਰ ਨਹੀਂ ਹਨਾ। ਤੁਸੀਂ ਮਹੀਨੇ ਦੀ ਮਹੀਨੇ ਪਾਰਲਰ ਤੇ ਜਾਣਾ, ਫੇਸ਼ੀਅਲ ਵਗੈਰਾ ਕਰਾਉਣਾ ਹਨਾ, ਆਪਦਾ ਧਿਆਨ ਰੱਖਦੇ ਹੋ ਤਾਂ ਤਾਂ ਕਰਕੇ ਤੁਸੀਂ ਛੋਟੇ ਲੱਗਦੇ ਹੋ। ਪਰ ਮੇਰੇ ਤਾਂ ਦੀਦੀ ਸੌ ਕਬੀਲਦਾਰੀ ਦੇ ਫਿਕਰ ਨਹੀਂ। ਜਦੋਂ ਬੰਦੇ ਕੋਲੇ ਗ- ਬੰਦੇ ਨੂੰ ਗਰੀਬੀ ਹੁੰਦੀ ਹੈ ਨਾ, ਤਾਂ ਫਿਰ ਉਹਦੇ ਚਿਹਰੇ ਤੇ ਨਾ ਤਾਂ ਰੌਣਕ ਰਹੇ, ਨਾ ਉਹ ਤੋਂ ਆਪਦੀ ਸਿਹਤ ਦਾ ਖਿਆਲ ਰੱਖਿਆ ਜਾਵੇ। ਜਿਹੜੇ ਸੰਸ ਫਿਕਰ ਨੇ ਦੀਦੀ, ਉਹ ਬੰਦੇ ਨੂੰ ਨਾ ਟਾਈਮ ਤੋਂ ਪਹਿਲਾਂ ਬੁੜਾ ਬਣਾ ਦਿੰਦੇ ਨੇ। ਤੁਹਾਨੂੰ ਕਿਸੇ ਗੱਲ ਦਾ ਫਿਕਰ ਨਹੀਂ ਨਾ, ਤਾਂ ਕਰਕੇ ਤੁਸੀਂ ਜਵਾਨ ਲੱਗਦੇ ਹੋ। ਮਾੜਾ ਜਿਹਾ ਆਇਓ।
ਹਾਂਜੀ।
ਦੀਦੀ, ਆਹ ਤਾਂ ਤੁਹਾਡਾ ਸੂਟ ਹੈ, ਠੀਕ ਹੈ। ਲਵ, ਆਏ ਪੁੱਤ।
ਆਹ ਸੂਟ।
ਲੈ ਪੁੱਤ ਸ਼ਗਨ।
ਦੋ ਸੌ ਰੁਪਏ ਬਸ।
ਪੁੱਤ, ਤੁਹਾਡੇ ਤਾਂ ਰੱਬ ਦਾ ਦਿੱਤਾ ਸਾਰਾ ਕੁਛ ਹੈ, ਹਜੇ ਵੀ ਤੁਹਾਨੂੰ ਐਂ ਲੱਗਦਾ ਵੀ ਵੱਧ ਹੋਣਾ ਚਾਹੀਦਾ ਸੀ।
ਜਿੰਨੇ ਅਸੀਂ ਘਰਾਂ ਦੇ ਗਏ ਆ ਆਪਦੇ ਰਿਸ਼ਤੇਦਾਰ ਚ ਦੋ ਸੌ ਪੰਜ ਸੌ ਤੋਂ ਘੱਟ ਕੋਈ ਦਿੰਦੇ ਨਹੀਂ।
ਪੁੱਤ, ਜਿੰਨੀ ਕੁ ਸਾਡੇ ਚ ਪਹੁੰਚ ਆ, ਅਸੀਂ ਦੇ ਦਿੱਤੀ। ਲੈ ਬੇਟੇ, ਲੈ ਲਾ। ਖੁਸ਼ ਹੋ ਕੇ ਲੈਂਦੇ ਹੁੰਦੇ ਆ ਪੁੱਤ, ਜਿਹੋ ਜਿਹੇ ਕੋਈ ਦੇ।
ਆਹ ਮੇਰਾ ਸੂਟ ਆ ਬੇਟਾ, ਦੇਖੀ ਜਾ।
ਇਹ ਸੂਟ ਤਾਂ ਆਪਣੇ ਕੰਮ ਵਾਲੀ ਪਾਈ ਫਿਰਦੀ ਸੀ।
ਦੀਦੀ, ਮੇਰੀ ਗੱਲ ਸੁਣੋ, ਹੁਣ ਤੁਸੀਂ ਬਹਿ ਜਾਓ। ਦੇਖੋ ਦੀਦੀ, ਵੈਸੇ ਤਾਂ ਘਰ ਦੀਆਂ ਧੀਆਂ ਨੂੰ ਕੋਈ ਕੁਛ ਕਹਿੰਦਾ ਨਹੀਂ ਹੁੰਦਾ, ਲਵ ਬਹਿ ਜਾ ਪੁੱਤ। ਪਰ ਤੁਸੀਂ ਜਦੋਂ ਦੇ ਆਏ ਹੋ ਦੀਦੀ, ਤੁਸੀਂ ਹਨਾ ਆਪਦਾ ਸਾਰਾ ਭੁੱਲ ਕੇ ਪਿਛਲਾ ਵੀ। ਮੈਂ ਮੰਨਦੀ ਆਂ ਵੀ ਤੁਸੀਂ ਹੁਣ ਆਪਦੇ ਘਰੇ ਸੌਖੇ ਹੋ, ਵਧੀਆ ਤਕੜੇ ਘਰੇ ਵਿਆਹੇ ਗਏ, ਪਰ ਦੀਦੀ ਤੁਸੀਂ ਇਸੇ ਘਰੋਂ ਗਏ ਹੋ ਨਾ, ਤੁਸੀਂ ਵੀ ਤਾਂ ਇੰਨੀਆਂ ਗਰੀਬੀਆਂ ਦੇ ਵਿੱਚੋਂ ਨਿਕਲੇ ਹੋਏ ਹੋ। ਅੱਜ ਤੁਸੀਂ ਐਂ ਭੁੱਲ ਗਏ ਵੀ ਮੇਰੇ ਭਰਾ ਦੀ ਇੰਨੀ ਕਮਾਈ ਹੈ ਨਹੀਂ। ਫਿਰ ਕੀ ਹੋ ਗਿਆ, ਹੁਣ ਤੁਸੀਂ ਤਕੜੇ ਹੋ, ਆਪਦੇ ਬੱਚਿਆਂ ਦੇ ਸਾਹਮਣੇ ਤੁਸੀਂ ਮੈਨੂੰ ਉਦੋਂ ਦਾ ਨੀਵਾਂ ਦਿਖਾਈ ਜਾਂਦੇ ਹੋ, ਪਰ ਐਂ ਥੋੜ੍ਹੀ ਹੁੰਦਾ ਹੈ। ਜਿਹੋ ਜਿਹਾ ਮੇਰੇ ਕੋਲ ਹੈਗਾ, ਮੈਂ ਤੁਹਾਡੀ ਸਾਰੇ ਉਸੇ ਤਰ੍ਹਾਂ ਸੇਵਾ ਕਰੀ ਹੈ। ਪਰ ਦੀਦੀ, ਮੈਂ ਤੁਹਾਡੇ ਵਰਗੀ ਅਮੀਰ ਕਿਵੇਂ ਬਣ ਜਾ? ਉਹ ਮੇਰੀ ਕਿਸਮਤ ਹੈ ਹਨਾ। ਤੇ ਤੁਸੀਂ ਜਮਾਂ ਹੀ ਭੁੱਲ ਗਏ ਵੀ ਤੁਸੀਂ ਇਸੇ ਘਰੋਂ ਗਏ ਹੋ।
ਮੈਂ ਭੁੱਲੀ ਨਹੀਂ ਹੈਗੀ ਭਾਬੀ, ਮੇਰੇ ਤਾਂ ਸਾਰਾ ਕੁਝ ਯਾਦ ਹੈ। ਗੱਲ ਕਰ ਫਿਰ ਹੁਣ ਬੱਚੇ ਬਾਹਰ ਜਾਂਦੇ ਆ, ਜਦੋਂ ਰਿਸ਼ਤੇਦਾਰੀਆਂ 'ਚ ਦੇਖਦੇ ਆ, ਅਗਲਾ ਕਹਿੰਦਾ ਤੁਹਾਡੇ ਨਾਨਕਿਆਂ ਨੇ ਬਹੁਤ ਸੌ ਰੁਪਏ ਦਿੱਤਾ, ਇਹਨਾਂ ਨੇ ਵੀ ਜਵਾਬ ਦੇਣਾ ਹੁੰਦਾ ਨਾ।
ਦੀਦੀ, ਤਕੜਿਆਂ ਦੇ ਰਿਸ਼ਤੇਦਾਰ ਤਕੜੇ ਹੁੰਦੇ ਨੇ, ਪਰ ਤੁਹਾਨੂੰ ਆਪਦੇ ਪੇਕਿਆਂ ਦਾ ਤਾਂ ਪਤਾ ਨਾ ਮੇਰੇ ਪੇਕੇ ਕਿੰਨੇ ਕੁ ਤਕੜੇ ਨੇ। ਚਲੋ ਤੁਹਾਡੀ ਕਿਸਮਤ ਹੈ ਵੀ ਤੁਹਾਨੂੰ ਵਧੀਆ ਘਰ ਮਿਲ ਗਿਆ, ਪਰ ਮੈਂ ਮਤਲਬ ਜਿੰਨਾ ਮੇਰਾ ਹੱਕ ਸੀ ਉਦੋਂ ਵੱਧ ਕੇ ਮੈਂ ਤੁਹਾਡੇ ਲਈ ਕਰਿਆ ਗਾ। ਪਰ ਜਦੋਂ ਦੇ ਤੁਸੀਂ ਆਏ ਹੋ ਉਦੋਂ ਦੇ ਤੁਸੀਂ ਮੈਨੂੰ ਨੀਵਾਂ ਦਿਖਾਈ ਜਾਂਦੇ ਹੋ।
ਨਹੀਂ ਨਹੀਂ, ਮੈਂ ਨੀਵਾਂ ਨਹੀਂ ਦਿਖਾਉਂਦੀ, ਮੈਂ ਨਾ ਆਪਦੇ ਕੋਲੋਂ ਸਾਰਾ ਕੁਝ ਦਿਖਾ ਦੂੰਗੀ। ਤਾਂ ਹੁਣ ਬੱਚੇ ਨੂੰ ਸਾਰਾ ਪਤਾ ਵੀ ਮੇਰੀ ਮੰਮੀ ਨੂੰ ਉੱਥੇ ਕਿੰਨਾ ਕੁ ਕੁਝ ਮਿਲਦਾ, ਮੇਰੇ ਨਾਨਕੀ ਗਈ ਨੂੰ ਦੋ ਸੌ ਰੁਪਈਆ, ਸੂਟ ਵੀ ਸਾਡੇ ਕੰਮ ਵਾਲੀ ਵੀ ਨਹੀਂ ਪਾਉਂਦੀ। ਉਹ ਤਾਂ ਚੱਲ ਕੋਈ ਗੱਲ ਨਹੀਂ, ਮੈਂ ਆਪਦੇ ਕੋਲੋਂ ਸਾਰਾ ਕੁਝ ਮਾਪਿਆਂ ਖਾਤਰ ਧੀਆਂ ਕਰ ਦਿੰਦੀ ਹੁੰਦੀਆਂ ਨੇ।
ਨਹੀਂ ਦੀਦੀ, ਕੋਲੋਂ ਕਿਉਂ ਕਰ ਦੋਗੇ? ਆਪਾਂ ਨੂੰ ਕਦੇ ਉਹ ਦਿਨ ਹੀ ਨਹੀਂ ਭੁੱਲਣੇ ਚਾਹੀਦੇ ਵੀ ਅਸੀਂ ਮਾੜਾ ਟਾਈਮ ਦੇਖਿਆ। ਮੈਂ ਹਮੇਸ਼ਾ ਐਵੇਂ ਦੱਸਣਾ ਚਾਹੀਦਾ, ਜੋ ਮਾਂ ਪਿਓ ਨੇ ਦਿੱਤਾ ਉਹ ਕਹਿ ਦੋ ਵੀ ਇਹੋ ਜਿਹਾ ਦਿੱਤਾ ਹੈ। ਵੈਸੇ ਵੀ ਸਹੁਰਿਆਂ ਨੂੰ ਪਤਾ ਹੁੰਦਾ ਵੀ ਇਹਦੇ ਮਾਂ ਪਿਓ ਕਿੰਨੀ ਕੁ ਪਾਣੀ ਸੀ, ਪਤਾ ਹੀ ਹੁੰਦਾ ਪੇਕਿਆਂ ਦਾ। ਦੀਦੀ, ਕਦੇ ਵੀ ਆਪਦੇ ਕੋਲੋਂ ਫੁਕਰਪਣਾ ਨਾ ਕਰੋ ਵੀ ਮੇਰੇ ਪੇਕਿਆਂ ਨੇ ਆਹ ਦਿੱਤਾ, ਮੇਰੇ ਪੇਕਿਆਂ ਨੇ ਆਹ ਦਿੱਤਾ। ਜਿਹੋ ਜਿਹਾ ਦਿੱਤਾ, ਸਿਉਣੇ ਦੀਆਂ ਤਾਰਾਂ ਸਮਝਦੀਆਂ ਹੁੰਦੀਆਂ ਧੀਆਂ ਤਾਂ ਮਾਪੇ ਦੇ ਦਿੱਤਿਆਂ ਨੂੰ। ਤੇ ਐਂ ਨਹੀਂ ਹੁੰਦਾ ਵੀ ਆਪਾਂ ਉੱਥੇ ਵੱਡਿਆਂ ਤਾਂ ਆਪਾਂ ਉੱਥੇ ਹੁੱਬ ਕੇ ਐਂ ਕਰਕੇ ਦਿਖਾਉਣਾ ਵੀ ਇਹ ਚੀਜ਼ ਆਪਾਂ ਦੱਸ ਸਕਦੇ ਹਾਂ ਵੀ ਭਈ ਮੇਰੇ ਭਰਾ ਭਰਜਾਈ 'ਚ ਜਿੰਨੀ ਪਹੁੰਚ ਆ ਉਨੀ ਤਾਂ ਕਰਦੇ ਨੇ। ਕੱਲਾ ਨਾਲੇ ਭਾਬੀ ਆਹ ਦੀਦੀ ਪੈਸਿਆਂ ਨਾਲ ਨਹੀਂ ਵਰਤਿਆ ਜਾਂਦਾ ਹੁੰਦਾ। ਇਹ ਚੀਜ਼ ਦੇਖੀ ਵੀ ਸਾਡੀ ਇੱਜ਼ਤ ਹੈਗੀ ਹੈ ਵੀ ਸਾਡਾ ਕਿੰਨਾ ਪਿਆਰ ਕਰਦੇ ਆ। ਇਹ ਤਾਂ ਤੁਸੀਂ ਫੀਲ ਕਰਦੇ ਹੋਵੋਗੇ ਵੀ ਸਾਡੇ ਭੈਣ ਮੇਰੇ ਭਰਾ ਭਰਾ ਭਰਜਾਈ ਮੇਰਾ ਬਹੁਤ ਕਰਦੇ ਨੇਗੇ। ਪਰ ਦੀਦੀ, ਜੇ ਤੁਸੀਂ ਕਹੋ ਵੀ ਮੈਂ ਤੁਹਾਡੇ ਜਿੰਨਾ ਉਹ ਕਰ ਦੂੰ, ਇੰਨੀ ਮੇਰੇ 'ਚ ਪਹੁੰਚ ਨਹੀਂ। ਮੈਂ ਵੀ ਕਹਿੰਦੀ ਆ ਪਰਮਾਤਮਾ ਸਾਨੂੰ ਬਹੁਤ ਦੇ ਦੇ, ਅਸੀਂ ਆਪਦੀ ਧੀ ਨੂੰ ਤੇ ਦੋਹਤਿਆਂ ਨੂੰ ਜਮਾਈਆਂ ਨੂੰ ਬਹੁਤ ਦੇ ਦੇ ਕੇ ਤੋਰੀਏ।
ਐਂ ਨਹੀਂ।
ਆਪਾਂ ਚੱਕ ਲਿਆ।
ਮੰਮੀ, ਮਾਮੀ ਆਪਣਾ ਕਰਦੀ ਤਾਂ ਹੈਗੀ ਐ, ਇਹ ਗੱਲ ਤਾਂ ਮੰਨਣ ਵਾਲੀ ਐ।
ਹਾਂ, ਕਰਦੀ ਤਾਂ ਬਹੁਤ ਆ ਪੁੱਤ। ਦੇਖ ਲੈ ਵੀ ਆਪਾਂ ਕਹਤਾ ਹਨਾ ਚਾਹ ਨਹੀਂ ਪੀਂਦੇ ਵੀ ਕੌਫੀ ਪੀਵਾਂਗੇ, ਫਿਰ ਮੈਨੂੰ ਲੱਗਦਾ ਵਿਚਾਰੀ ਦੁੱਧ ਨਹੀਂ ਸੀਗਾ, ਮੈਂ ਖੁਸ਼ੀ ਨੂੰ ਪੁੱਛਿਆ ਵੀ ਤੇਰੀ ਮੰਮੀ ਕਿੱਥੇ ਹੈ, ਉਹ ਕਹਿੰਦੇ ਦੁੱਧ ਲੈਣ ਗਈ ਹੈ। ਦੁੱਧ ਲਿਆ ਕੇ ਉਹਨਾਂ ਨੇ ਕੌਫੀ ਬਣਾਈ ਹੈ ਨਾ। ਹੁਣ ਸਬਜ਼ੀ ਬਣਾਈ ਬੈਠੇ ਮਟਰ ਪਨੀਰ ਦੀ, ਕਹਿੰਦੇ ਵੀ ਰੋਟੀ ਖਾ ਕੇ ਜਾਣੀ ਹੈ।
ਕਿਉਂਕਿ ਵੈਸੇ ਇੰਨੀ ਮਾਮੇ ਦੀ ਕਮਾਈ ਆਪਾਂ ਸਮਝੇ ਨੀ ਗੇ ਕਿ ਇਹ ਤਾਂ ਆਪ ਮਸਾਂ ਟਾਈਮ ਪਾਸ ਕਰਦੇ, ਤਿੰਨ ਕੁੜੀਆਂ ਨੇ ਇਹਨਾਂ ਕੋਲੇ।
ਹਾਂ, ਨਾਲੇ ਸ਼ਗਨ ਕਹਿੰਦੀ ਕਹਿੰਦੀ ਮੰਮੀ।
ਹੁਣ ਮੰਮੀ ਆਪਾਂ ਰੋਟੀ ਖਾ ਜਾਂਗੇ, ਬਣੀ ਤਾਂ ਪਈ ਐ। ਨਹੀਂ ਮਾਮੀ ਦਾ ਦਿਲ ਦੁਖੀ ਹੋਊਗਾ।
ਕੋਈ ਨੀ ਪੁੱਤ, ਫਿਰ ਖਾ ਲਾਂਗੇ, ਠੀਕ ਹੈ।
ਨਾਲੇ ਸ਼ਗਨ ਦੇ ਜਾਂਗੇ ਪੰਜ ਸੌ ਪੰਜ ਸੌ ਕੁੜੀਆਂ ਨੂੰ।
ਠੀਕ ਹੈ ਪੁੱਤ। ਤੇਰੀ ਮਾਮੀ ਆਂਦੀ ਹੋਊਗੀ, ਆਪਾਂ ਕਹਿ ਦਾਂਗੇ ਵੀ ਰੋਟੀ ਲੈ ਆਓ, ਰੋਟੀ ਖਾ ਕੇ ਆਪਾਂ ਚੱਲਦੇ ਹਾਂ ਬੇਟੇ, ਠੀਕ ਹੈ।
ਠੀਕ। ਆਪਾਂ ਘਰੇ ਚਾਹ ਪੀਨੇ ਤਾਂ ਹੁੰਨੇ ਆ, ਉਹੀ ਵਾਧੂ ਦੀਆਂ ਫੁਕਰੀਆਂ ਮਾਰ ਗਏ ਉਰੇ ਅਸੀਂ ਕੌਫੀ ਪੀਨੇ ਆ ਜਾਂ ਵਾਹ।
ਅੱਗੇ ਤੋਂ ਨਹੀਂ ਆਪਾਂ ਕਰਦੇ ਲਾਵਾ ਇਹ, ਤੇਰੀ ਮਾਮੀ ਬਹੁਤ ਕਰਦੀ ਨਾ ਆਪਣਾ, ਆਪਾਂ ਜਿਹੜੀ ਵੀ ਚੀਜ਼ ਦਿਆ ਕਰੂ ਖਾ ਪੀ ਲਿਆ ਕਰੂ।
ਹਾਂ ਬਸ ਠੀਕ ਹੈ।